ਉੱਥੇ ਹੋਇਆ, ਕੀ ਕੀ ਤਰੱਕੀਆਂ ਹੋਈਆਂ ਨੇ, ਉਹਨਾਂ ਦੇ ਵਿਸ਼ੇ ਦੇ ਉੱਤੇ ਚਰਚਾ ਦੀ ਜਿਹੜੀ ਇਹ ਮੀਟ ਜਿਹੜੀ ਪ੍ਰੋਫੈਸ਼ਨਲ ਮੀਟ ਰੱਖੀ ਗਈ ਆ। ਸਾਥੀਓ, ਮੈਂ ਉਹਦੀ ਗੱਲ ਕਰਾਂਗਾ ਕਿਉਂਕਿ ਜਿੰਨੇ ਸਾਡੇ ਇੱਥੇ ਬੁਲਾਰੇ ਨੇ, ਸੀਨੀਅਰ ਲੀਡਰਸ਼ਿਪ ਆ, ਮੇਰੇ ਤੋਂ ਸੀਨੀਅਰ ਲੀਡਰ ਨੇ, ਉਹ ਜਿੰਨਾ ਕੰਮ ਗਿਆਰਾਂ ਸਾਲਾਂ ਦੇ ਵਿੱਚ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਹੋਇਆ, ਅੱਜ ਤੱਕ ਸੱਤਰ ਸਾਲਾਂ 'ਚ ਮੋਦੀ ਜੀ ਨੇ ਕੰਮ ਕੀਤੇ ਨੇ, ਸਾਡੇ ਤੋਂ ਗਿਣਾਏ ਨਹੀਂ ਜਾ ਰਹੇ। ਸਾਨੂੰ ਵੋਟਰ ਕੀ ਕਹਿੰਦਾ? ਸਾਨੂੰ ਆਓ ਮਿਲੋ, ਕੰਮ ਦੱਸੋ ਕੀ ਕੀਤਾ ਤੁਸੀਂ, ਅਸੀਂ ਵੋਟ ਪਾਉਣ ਨੂੰ ਤਿਆਰ ਬੈਠੇ ਹਾਂ। ਸਾਡੇ ਪੰਜਾਬ ਦੇ ਵਿੱਚ ਪਿੰਡਾਂ ਤੋਂ ਕਿੰਨੇ ਮੇਰੇ ਵੀਰ ਆਏ ਨੇ ਸਾਡੇ ਸਤਿਕਾਰਯੋਗ, ਇੱਕ ਵਾਰ ਮਾੜਾ ਜਿਹਾ ਹੱਥ ਖੜਾ ਕਰਿਓ। ਤੁਸੀਂ ਸਾਰੇ ਜਾਣੂ ਹੋਵੋਗੇ, ਪੰਦਰਵਾਂ ਵਿੱਤ ਕਮਿਸ਼ਨ ਆਂਦਾ ਤੁਹਾਡੇ ਪਿੰਡਾਂ 'ਚ ਜੀ ਪੰਚਾਇਤ ਨੂੰ ਫੰਡ? ਪੰਦਰਵਾਂ ਵਿੱਤ ਕਮਿਸ਼ਨ ਕੋਈ ਜਾਣੂ ਹੈ? ਆਉਂਦੇ ਜੀ ਸਾਰਾ ਕੇਂਦਰ ਸਰਕਾਰ ਤੋਂ। ਜੇ ਹਜੇ ਵੀ ਨਹੀਂ ਪੰਜ- ਕੇਂਦਰ ਸਰਕਾਰ ਸਾਡੇ ਪੰਜਾਬ ਦੇ ਲਈ ਲਾਹੇਵੰਦ, ਫਿਰ ਹੋਊਗੀ ਕਦੋਂ? ਪੰਜਾਬ ਸਰਕਾਰ ਦਾ ਅੱਜ ਤੱਕ ਇੱਕ ਰੁਪਿਆ ਨਹੀਂ ਦਿੱਤਾ। ਬਿਆਨ ਹੋਏ ਨੇ ਪੰਜ ਕਰੋੜ ਹਲਕਾ ਇੰਚਾਰਜ ਨੂੰ ਦੇ ਦਾਂਗੇ, ਪੰਜ ਕਰੋੜ ਦੇ ਦਾਂਗੇ, ਸਿਰਫ ਕਾਗਜ਼ਾਂ 'ਚ ਨੇ। ਸਾਰਾ ਪੈਸਾ ਸੈਂਟਰ ਸਰਕਾਰ ਦਾ, ਸਟੇਟ ਸਰਕਾਰ ਦਾ ਇੱਕ ਰੁਪਿਆ ਨਹੀਂ ਆਇਆ ਹੋਇਆ। ਦੂਜੀ ਗੱਲ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਲੱਖਾਂ ਮਕਾਨ ਬਣੇ ਨੇ। ਆ ਮੇਰਾ ਭਰਾ ਬੈਠਾ ਗੁਰੀ ਵਿਰਕ, ਤੁਹਾਡੇ ਮਾਜਰੀ। ਸੈਂਟਰ ਸਰਕਾਰ ਦਾ ਸੀ, ਕਿਉਂ ਨਹੀਂ ਲੋਕਾਂ ਨੂੰ ਦੱਸਦੇ ਜਾਂਦੇ? ਕੱਲ ਨੂੰ ਸੈਂਟਰ ਸਰਕਾਰ ਸਟੇਟ ਚ ਆਉਂਦੀ ਹੈ ਤਾਂ ਪੰਜਾਬ ਦਾ ਨਕਸ਼ਾ ਬਦਲਿਆ ਜਾਏਗਾ। ਮੇਰਾ ਤੁਹਾਡੇ ਨਾਲ ਇਸ ਚੀਜ਼ ਦਾ ਵਾਅਦਾ। ਹਰਿਆਣਾ ਸੂਬਾ ਸਾਡੇ ਤੋਂ ਇੰਡਸਟਰੀ ਹੈ, ਨਾ ਕ- ਕਿਸਾਨ ਖੁਸ਼ਹਾਲ ਹੈ, ਨਾ ਵਪਾਰੀ ਖੁਸ਼ਹਾਲ ਹੈ। ਤੇ ਅੱਜ ਪੰਜਾਬ ਦੇ ਵਿੱਚ ਇਹ ਹਾਲਾਤ ਹੋ ਗਏ ਨੇ, ਪਰ ਹਰਿਆਣਾ ਸਾਡੇ ਤੋਂ ਵੱਧ ਤਰੱਕੀ ਤੇ ਹੈ। ਪੰਜ ਗੁਣਾ ਵੱਧ ਜੀਡੀਪੀ ਹੋ ਗਈ, ਪੰਜ ਗੁਣਾ ਵੱਧ ਜੀਐਸਟੀ ਇਕੱਠਾ। ਪਰੇਸ਼ਾਨ। ਇੱਥੇ ਇੱਕ ਮਿੱਥ ਬਣਾਇਆ ਗਿਆ, ਅਫਵਾਹ ਫੈਲਾਈ ਜਾ ਰਹੀ ਹੈ ਕਿ ਨਰਿੰਦਰ ਮੋਦੀ ਜੀ ਕਿਸਾਨਾਂ ਦੇ ਹੱਕ 'ਚ ਨਹੀਂ ਹੈਗੇ। ਜਿਹੜੇ ਕਿਸਾਨ ਯੂਨੀਅਨ ਵਾਲੇ ਸਾਡੇ ਵੀਰ, ਚੀਜ਼ ਦੇ ਸਾਨੂੰ ਸਵਾਲ ਕਰਨੇ ਬਹੁਤ ਜ਼ਰੂਰੀ ਨੇ। ਤੇ ਲੋਕਾਂ ਨੂੰ ਜਿਹੜੇ ਪੰਜ ਲੱਖ ਦਾ ਗਰੀਬ ਕਲਿਆਣ ਦੇ ਵੀ ਹੋਣਗੇ, ਜਿਨ੍ਹਾਂ ਨੇ ਪੰਜ ਪੰਜ ਲੱਖ ਤੱਕ ਦੇ ਮੁਫਤ ਇਲਾਜ ਕਰਾਏ ਨੇ ਹਸਪਤਾਲਾਂ ਚੋਂ, ਕਹਿਣ ਦਾ ਮਤਲਬ।
ਵਿੱਚੋਂ ਸਭ ਤੋਂ ਮੇਨ ਕੰਮ ਜਿਹੜਾ ਸਾਡੇ ਪੰਜਾਬ ਦੇ ਵਿੱਚ ਹੋਣ ਵਾਲਾ, ਜਿਹੜਾ ਬਦਲਾਵ ਨੇ ਕਿਹਾ ਸੀ ਕਿ ਮੈਂ ਕਰੂੰਗਾ ਥੋੜਾ ਜਿਹਾ। ਹੁਣ ਮੈਂ ਗੱਲ ਕਰਾਂ ਯੂਪੀ ਦੀ। ਅੱਜ ਤੋਂ ਦਸ ਸਾਲ ਪਹਿਲਾਂ ਯੂਪੀ ਦੇ ਵਿੱਚ ਲੋਕ ਕਿਹਾ ਕਰਦੇ ਸੀ ਕਿ ਜੇ ਅਸੀਂ ਟਰੱਕ ਲੈ ਕੇ ਜਾਂਦੇ ਹਾਂ, ਟਰੱਕ ਵਾਲੇ ਭਾਈ ਵਿੱਚ ਆਪਣੇ ਭਰਾ ਬੈਠੇ ਹੋਣੇ, ਜੇ ਟਰੱਕ।
ਆਨੰਦ ਮੈਨੂੰ ਇੱਥੇ ਬੀਜੇਪੀ ਪਾਰਟੀ ਚ ਆ ਕੇ ਆਇਆ ਹੈ, ਸ਼ਾਇਦ ਬਾਤ ਕਰਦਾ ਹਾਂ। ਵਿਰਕ ਸਾਹਿਬ ਬੈਠੇ ਨੇ, ਪ੍ਰਦਮਨ ਜੀ ਮੇਰੇ ਸੱਜਣ ਵੀ ਨੇ, ਦੋਸਤ ਵੀ ਨੇ, ਰਿਸ਼ਤੇਦਾਰ ਵੀ ਨੇ। ਮੈਂ ਬਾਅਦ ਚ ਨਿਗਾਹ ਪਾਈ, ਮਾਫੀ ਚਾਹਾਂਗਾ ਉਹਨਾਂ ਤੋਂ। ਇਹੋ ਜਿਹੇ ਬੰਦੇ ਜਦੋਂ ਬੀਜੇਪੀ।
ਆਇਆਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਸਮਾਂ ਘੱਟ ਹੈ, ਇਸ ਲਈ ਗੱਲ ਸਿੱਧੀ ਸਿੱਧੇ ਮੁੱਦੇ ਤੇ। ਸਿਹਤ ਦੇ ਕਾਰਨ ਪੰਜ ਲੱਖ ਦਾ ਬੀਮਾ ਕਰਵਾ ਕੇ ਉਹਨਾਂ ਦੀ ਸਿਹਤ ਦਾ ਵੀ ਖਿਆਲ ਕਰਿਆ ਔਰ ਮੁਦਰਾ ਲੋਨ ਦੇ ਵਿੱਚ ਨੌਜਵਾਨਾਂ ਨੂੰ ਲੋਨ ਦੇ ਕੇ ਉਹਨਾਂ ਨੂੰ ਆਪਣੇ ਉਦਯੋਗ ਚਲਾਉਣ ਵਾਸਤੇ ਵੀ ਕਿਹਾ ਗਿਆ। ਤੇ ਮੁੱਖ ਤੌਰ ਤੇ ਆਪਣੇ ਸਾਹਮਣੇ ਸਮਾਂ ਆਇਆ, ਚਾਹੇ ਉਹ ਕਰੋਨਾ ਦਾ ਸਮਾਂ ਸੀਗਾ, ਮੈਂ ਹੱਥ ਵੀ ਜੋ ਲੀਡਰ ਨੇ ਇੱਕ ਗੱਲ ਦਾ ਤਾਂ ਵਿਸ਼ਵਾਸ ਰੱਖਦੇ ਨੇ ਵੀ ਜੇ ਨਰਿੰਦਰ ਮੋਦੀ ਜੀ ਨੇ ਕਿਹਾ ਤਾਂ ਉਹ ਕਰਨਗੇ। ਇਸੇ ਨੂੰ ਦੋਸਤੋ ਇਹ ਕਿਹਾ ਜਾਂਦਾ ਹੈ ਸਭ।
ਇਸ ਸਮਾਣਾ ਦੇ ਔਰ ਮੇਰੇ ਪਰਮ ਮਿੱਤਰ ਸਰਦਾਰ ਮੁਖਤਿਆਰ ਸਿੰਘ ਮੋਖਾ ਜੀ ਔਰ ਸਾਹਮਣੇ ਬੈਠੇ ਸਾਰੇ ਹੀ ਮੰਡਲ ਪ੍ਰਧਾਨ, ਔਰ ਪ੍ਰੋਫੈਸ਼ਨਲ ਮੀਟ ਵਿੱਚ ਆਏ ਟੀਚਰ, ਐਡਵੋਕੇਟਸ ਔਰ ਵਪਾਰੀ ਵਰਗ ਨਾਲ ਸੰਬੰਧ ਰੱਖਣ ਵਾਲੇ ਔਰ ਵੱਖ-ਵੱਖ ਵਰਗਾਂ ਨਾਲ ਸੰਬੰਧ ਰੱਖਣ ਵਾਲੇ ਸਾਰੇ ਭੈਣ ਭਰਾਵੋ, ਸਾਥੀਓ, ਦਿਓ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਥੀਓ, ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਤੁਹਾਨੂੰ ਸਾਰਿਆਂ ਨੂੰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜੋ ਗਿਆਰਾਂ ਸਾਲ ਵਿੱਚ ਕੰਮ ਕੀਤੇ ਆ, ਉਹਨਾਂ ਦੇ ਬਾਰੇ ਦੱਸਿਆ ਹੈ ਕਿ ਕਿਸ ਤਰ੍ਹਾਂ ਇਹ ਦੇਸ਼ ਵਿਕਸਿਤ ਭਾਰਤ ਬਣਿਆ ਹੈ, ਆਤਮ ਨਿਰਭਰ ਬਣਿਆ ਹੈ। ਔਰ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸੰਕਲਪ ਲਿਆ ਸੀ, ਉਹ ਸੰਕਲਪ ਨੂੰ ਸਿੱਧੀ ਤੱਕ ਕਿਵੇਂ ਪਹੁੰਚਾਇਆ। ਆ ਹੁਣੇ ਮੇਰੇ ਤੋਂ ਪਹਿਲਾਂ ਬਗੀਚਾ ਸਿੰਘ ਜੀ, ਜਿਹੜੇ ਕਿਸਾਨ ਮੋਰਚੇ ਦੇ ਪ੍ਰਧਾਨ ਨੇ, ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਰਾਏ ਸਾਹਿਬ, ਬਾਸਮਤੀ ਦੇ ਉੱਪਰ ਜ਼ਰੂਰ ਗੱਲ ਕਰਿਓ। ਇਹ ਸਰਦਾਰ ਬਗੀਚਾ ਸਿੰਘ ਜੀ, ਮੈਂ ਤੁਹਾਨੂੰ ਦੱਸ ਦਿਆਂ, ਜਿਹੜਾ ਅੱਜ ਕਿਸਾਨਾਂ ਨੂੰ ਕਿਸਾਨ ਸੰਮਾਨ ਨਿਧੀ ਮਿਲ ਰਹੀ ਹੈ, ਇਹਦਾ ਮੁੱਢ ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਸਾਡੇ ਕੋਚੀਕੋਡੀ 'ਚ ਇੱਕ ਮੀਟਿੰਗ ਹੋਈ ਸੀ ਨੈਸ਼ਨਲ ਕਾਉਂਸਲ ਦੀ। ਮੈਂ ਬਤੌਰ ਜਨਰਲ ਸੈਕਟਰੀ ਉਸ ਕਾਉਂਸਲ ਦੇ ਵਿੱਚ ਸੀਗਾ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਉਹਨਾਂ ਦੇ ਨਾਲ ਉਸ ਵੇਲੇ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਅਮਿਤ ਸ਼ਾਹ ਜੀ ਸਟੇਜ ਤੇ ਬੈਠੇ ਸੀ, ਮੈਂ ਦੂਜੀ ਰੋਅ 'ਚ ਸੀ ਔਰ ਲੋਕ ਪਰਚੀਆਂ ਭੇਜ ਰਹੇ ਸੀ। ਮੈਂ ਪਰਚੀ ਨਹੀਂ ਭੇਜੀ, ਮੈਂ ਅੱਧੇ ਮਨ ਨਾਲ ਹੱਥ ਖੜਾ ਕੀਤਾ। ਹੁਣ ਮੈਨੂੰ ਫਖਰ ਹੈ, ਮੈਨੂੰ ਇਹ ਮਾਣ ਹੈ ਕਿ ਮੈਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਾਈ ਨੇਮ ਜਾਣਦਾ ਹੈ। ਕਾਰਨ ਕੀ ਹੈ ਕਿ ਮੈਂ ਉਹਨਾਂ ਦੇ ਨਾਲ ਜਦੋਂ ਮੈਂ ਕਿਸਾਨ ਮੋਰਚੇ ਦਾ ਪ੍ਰਧਾਨ ਸੀ ਪੰਜਾਬ ਦਾ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ, ਬਤੌਰ ਪ੍ਰਧਾਨ ਕਿਸਾਨ ਮੋਰਚਾ ਪੰਜਾਬ ਇੱਕ ਸਾਲ ਉਹਨਾਂ ਨਾਲ ਕੰਮ ਕੀਤਾ। ਇੱਕ ਸਾਲ ਉਹਨਾਂ ਨੇ ਫਿਰ ਮੈਨੂੰ ਸਕੱਤਰ ਬਣਵਾਇਆ ਭਾਰਤੀ ਜਨਤਾ ਪਾਰਟੀ ਪੰਜਾਬ।
ਅੱਜ ਸੰਕਲਪ ਤੋਂ ਸਿੱਧੀ ਵੱਲ ਮੋਦੀ ਜੀ ਦੇ ਗਿਆਰਾਂ ਸਾਲ ਪੂਰੇ ਹੋਣ ਤੇ ਸਾਡੇ ਸੈਂਟਰ ਵੱਲੋਂ ਇੱਕ ਆਈ ਹੋਈ ਆਪਣਾ ਪ੍ਰੋਫੈਸ਼ਨਲ ਮੀਟ ਰੱਖੀ ਗਈ ਹੈ, ਜਿਸ ਦੇ ਵਿੱਚ ਐਡਵੋਕੇਟ, ਟੀਚਰ ਅਤੇ ਅਨੇਕਾਂ ਹੀ ਜੋ ਮੁਲਾਜ਼ਮ ਨੇ, ਪ੍ਰੋਫੈਸ਼ਨਲ ਨੇ, ਕੋਈ ਵਪਾਰੀ ਨੇ, ਉਹਨਾਂ ਦੀ ਅੱਜ ਮੀਟਿੰਗ ਰੱਖੀ ਗਈ ਹੈ, ਜਿਸ ਦੇ ਵਿੱਚ ਸਾਡੇ ਮੁੱਖ ਮਹਿਮਾਨ ਨੇ ਮਨਜੀਤ ਸਿੰਘ ਰਾਏ ਜੀ, ਅਤੇ ਇਹ ਸਾਡੇ ਸਮਾਣਾ ਮੰਡਲ ਦੇ ਵਿੱਚ ਜਤਿੰਦਰ ਸ਼ਰਮਾ ਜੀ ਦੀ ਅਗਵਾਈ 'ਚ ਅਤੇ ਸੁਰਿੰਦਰ ਸਿੰਘ ਖੇੜਕੀ ਜੀ ਦੀ ਅਗਵਾਈ ਦੇ ਵਿੱਚ ਹੋ ਰਿਹਾ। ਅਤੇ ਅਸੀਂ ਲੋਕਾਂ ਤੱਕ ਇਹ ਚੀਜ਼ ਪਹੁੰਚਾ ਸਕੀਏ, ਇਹ ਮੀਟਿੰਗ ਤਾਂ ਰੱਖੀ ਗਈ ਹੈ ਕਿ ਮੋਦੀ ਜੀ ਨੇ ਗਿਆਰਾਂ ਸਾਲ ਦੇ ਵਿੱਚ ਕੀ ਕੀ ਉਪਲਬਧੀਆਂ ਨੇ ਉਹ ਲੋਕਾਂ ਤੱਕ ਪਹੁੰਚਾਈਆਂ ਨੇ।
ਜੋ ਅੱਜ ਸੰਕਲਪ ਤੋਂ ਸਿੱਧੀ ਵੱਲ ਮੋਦੀ ਜੀ ਦੀਆਂ ਨੀਤੀਆਂ ਨੇ, ਅੱਜ ਉਸ ਦੇ ਵਿਸ਼ੇ ਦੇ ਵਿੱਚ ਸਮਾਣਾ ਦੇ ਵਿੱਚ ਸਾਡੇ ਮੰਡਲ ਪ੍ਰਧਾਨ ਜਤਿੰ ਜਤਿੰਦਰ ਸ਼ਰਮਾ ਜੀ ਤੇ ਸਰਦਾਰ ਹਲਕਾ ਇੰਚਾਰਜ ਸਰਦਾਰ ਸੁਰਿੰਦਰ ਸਿੰਘ ਖੇੜਕੀ ਜੀ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਮੋਦੀ ਜੀ ਦੇ ਗਿਆਰਾਂ ਸਾਲ ਬੇਮਿਸਾਲ ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਨੇ ਤੇ ਉਹਦੇ ਉਪਲਕਸ਼ 'ਚ ਅੱਜ ਇਹ ਮੀਟਿੰਗ ਰੱਖੀ ਗਈ ਹੈ।
ਗਿਆਰਾਂ ਸਾਲ ਬੇਮਿਸਾਲ ਦੇ ਸੰਬੰਧ 'ਚ ਅੱਜ ਪ੍ਰੋਫੈਸ਼ਨਲ ਮੀਟਿੰਗ ਸਾਡੀ ਰੱਖੀ ਗਈ ਆ, ਜਿਹਦੇ ਵਿੱਚ ਐਡਵੋਕੇਟ, ਡਾਕਟਰ ਤੇ ਸਾਡੀ ਜਿਹੜੀ ਜ਼ਿਲ੍ਹੇ ਦੀ ਮੰਡਲਾਂ ਦੀ ਟੀਮ ਆ, ਉਹ ਸਾਰੀ ਇਕੱਠੀ ਹੋ ਕੇ ਗਿਆਰਾਂ ਸਾਲ ਦੇ ਜਿਹੜੇ ਜਸ਼ਨ ਆ ਅਸੀਂ ਵੀ ਕੀ ਕੀ ਕਰਿਆ ਪ੍ਰਧਾਨ ਮੰਤਰੀ ਨੇ, ਉਹਦੇ ਸੰਬੰਧ 'ਚ ਰੱਖੀ ਗਈ ਹੈ।
ਸਿੱਖ ਤੇ ਸਿੱਖ ਤੇ ਕਿਸਾਨ ਦੋਨੋਂ ਦੋਨੇ ਕਰ ਲਏ ਕਵਰ।
ਹਾਂ, ਚਾਰ ਹੀ ਆ, ਸਾਰਾ ਕੁਝ ਆ ਗਿਆ।
ਚਲੋ ਜੀ।
ਹੱਥ ਨਾ ਪਲੀਜ਼ ਰੋਕ ਲਿਓ ਇੱਕ ਵਾਰ। ਹਾਂਜੀ ਖੇੜਕੀ ਸਾਹਿਬ।
ਹਾਈ ਖੜਕੀ ਸਾਹਿਬ, ਜਿਹੜੀ ਅੱਜ ਦੀ ਮੀਟਿੰਗ ਰੱਖੀ ਹੈ, ਇਹਦਾ ਕੀ ਪਰਪਸ ਹੈ?
ਸਾਡੀ ਜਦੋਂ ਦੀ ਵੀ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਗਿਆਰਾਂ ਸਾਲ ਹੋ ਚੁੱਕੇ ਨੇ ਸਰਕਾਰ ਬਣੀ ਨੂੰ ਬੀਜੇਪੀ ਦੀ ਜਿਹੜੀ ਪੂਰੀ ਭਾਰਤ 'ਚ। ਜਿਹੜੇ ਕੰਮ ਸਾਡੇ ਪ੍ਰਧਾਨ ਮੰਤਰੀ ਨੇ ਕੀਤੇ ਨੇ, ਕਿਉਂਕਿ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਜੋ ਵੀ ਕੰਮ ਹੋਏ ਨੇ, ਸੱਤਰ ਸਾਲ ਪਹਿਲਾਂ ਲਾਏ ਨੇ ਕਾਂਗਰਸ ਨੇ, ਕੰਮ ਗਿਣਾਏ ਨੇ ਪਰ ਕਦੇ ਕੀਤੇ ਨਹੀਂ। ਸਾਡੀ ਜਿਹੜੀ ਸਰਕਾਰ ਬਣੀ ਹੈ ਜਦੋਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ, ਮੇਰੇ ਖਿਆਲ 'ਚ ਵੀ ਸੈਂਕੜਿਆਂ 'ਚ ਅਸੀਂ ਕੰਮ ਗਿਣਾ ਸਕਦੇ ਹਾਂ। ਖਾਸ ਕਰਕੇ ਜਿਵੇਂ ਸਿੱਖਾਂ ਲਈ ਆ, ਕਿਸਾਨਾਂ ਲਈ ਆ, ਸਾਡੇ ਪੰਜਾਬ 'ਚ ਕਿਸਾਨੀ ਜ਼ਿਆਦੇ ਆ। ਕਿਸਾਨਾਂ ਲਈ ਸਭ ਤੋਂ ਪਹਿਲਾਂ ਤਾਂ ਜਿਹੜੀ ਸਾਡੀ ਜਿਹੜੀ ਹੁੰਦੀ ਸੀ ਆੜ੍ਹਤੀਆਂ ਦੇ ਰਾਹੀਂ ਸਾਡੀ ਪੇਮੈਂਟ ਹੁੰਦੀ ਸੀ, ਉਹ ਡਿਜੀਟਲ ਕੀਤੀ ਆ। ਅੱਜ ਸਾਰੇ ਕਿਸਾਨਾਂ ਨੂੰ ਸਿੱਧੀ ਪੇਮੈਂਟ ਆ ਰਹੀ ਆ। ਸਭ ਤੋਂ ਵੱਡਾ ਫਾਇਦਾ ਇਹ ਹੋਇਆ ਕਿਸਾਨਾਂ ਨੂੰ। ਤੇ ਸਾਡੇ ਜਿਹੜੇ ਰੇਟ ਨੇ ਸਮਾਹੀ 'ਚ ਸਾਡੀ ਜਿਹੜੀ ਫਸਲ ਹੁੰਦੀ ਹੈ, ਕਦੇ ਕਣਕ ਹੁੰਦੀ ਹੈ, ਕਦੇ ਜੀਰੀ ਹੁੰਦੀ ਹੈ, ਡੇਢ ਡੇਢ ਸੌ ਰੁਪਈਆ ਸਾਨੂੰ ਆਏ ਸਾਲ ਪੈ ਰਿਹਾ, ਸਮਾਈ 'ਚ ਪੈ ਰਿਹਾ ਸਾਨੂੰ, ਕਣਕ 'ਚ ਵੀ ਪੈਂਦਾ, ਜੀਰੀ 'ਚ ਪੈਂਦਾ। ਕਿਸਾਨ ਖੁਸ਼ਹਾਲ ਹੋਇਆ ਕਿਉਂਕਿ ਇਹਨਾਂ ਨੇ ਵਾਅਦਾ ਕੀਤਾ ਸੀ ਦੋ ਹਜ਼ਾਰ ਚੌਦਾਂ 'ਚ ਵੀ ਤੁਹਾਡੀ ਜਿਹੜੀ ਆਮਦਨ ਦੁੱਗਣੀ ਕਰਾਂਗੇ, ਉਸ ਵੱਲ ਅਸੀਂ ਵੱਧ ਰਹੇ ਹਾਂ, ਦੁੱਗਣੀ ਹੋ ਰਹੀ ਆ ਸਾਡੀ ਫਸਲ। ਤੇ ਤੀਜਾ ਜਿਹੜਾ ਸਾਡਾ ਕਿਸਾਨਾਂ ਨੂੰ ਇੱਕ ਸਨਮਾਨ ਨਿਧੀ ਆ ਜਿਹੜੀ ਛੇ ਹਜ਼ਾਰ ਰੁਪਏ ਸਾਲ ਦੀ ਮਿਲਦੀ ਆ ਸਾਰੇ ਕਿਸਾਨਾਂ ਨੂੰ, ਜੇ ਉਹਦੇ ਕੋਲ ਦੋ ਕਿੱਲੇ ਨੇ, ਜੇ ਉਹਦੇ ਕੋਲ ਚਾਰ ਕਿੱਲੇ ਨੇ, ਗਰੀਬ ਕਿਸਾਨ ਆ ਜਿਹੜਾ ਆਰਥਿਕ ਤੌਰ ਤੇ, ਉਹਨੂੰ ਛੇ ਹਜ਼ਾਰ ਰੁਪਈਆ ਹਰ ਕਿਸਾਨ ਨੂੰ ਸਾਲ ਦਾ ਮਿਲਦਾ।
ਸਿੱਖ ਕੌਮ ਲਈ ਕੀ ਪ੍ਰਧਾਨ ਮੰਤਰੀ ਸਾਹਿਬ ਨੇ ਕੀਤਾ?
ਸਿੱਖ ਕੌਮ ਲਈ ਸਭ ਤੋਂ ਵੱਡਾ ਦਾ ਜਿਹੜਾ ਹੈਗਾ ਸਾਡਾ, ਅਸੀਂ ਜਿਹੜੀ ਅਰਦਾਸਾਂ ਕਰਦੇ ਸੱਤਰ ਸਾਲਾਂ ਤੋਂ ਅਸੀਂ ਅਰਦਾਸਾਂ ਕਰਦੇ ਆ ਰਹੇ ਹਾਂ ਵੀ ਜਿਹੜੇ ਸਾਡੇ ਵਿਛੜੇ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਕਰਾਉਣ ਲਈ, ਸਾਡਾ ਸਭ ਤੋਂ ਵੱਡਾ ਜਿਹੜਾ ਸਾਨੂੰ ਮਿਲਿਆ ਸਿੱਖ ਕੌਮ ਨੂੰ ਕਰਤਾਰਪੁਰ ਲਾਂਘਾ ਮਿਲਿਆ। ਅਸੀਂ ਉੱਥੇ ਜਾ ਕੇ ਹੁਣ ਦਰਸ਼ਨ ਕਰ ਸਕਦੇ ਹਾਂ ਬੇਰੋਕ ਟੋਕ। ਅਸੀਂ ਜਿਹੜਾ ਵੀ ਸਾਡਾ ਕੋਈ ਸਿੱਖ ਆ, ਚਾਹੇ ਇੰਗਲੈਂਡ 'ਚ ਆ, ਚਾਹੇ ਕੈਨੇਡਾ 'ਚ ਆ, ਚਾਹੇ ਕਿਸੇ ਬਾਹਰਲੇ ਮੁਲਕ 'ਚ ਆ, ਚਾਹੇ ਅਸੀਂ ਆ, ਉਹ ਜਾ ਸਕਦੇ ਸੀ ਪਾਕਿਸਤਾਨ ਰਾਹੀਂ, ਪਰ ਅਸੀਂ ਨਹੀਂ ਜਾ ਸਕਦੇ ਪੰਜਾਬ ਵਾਲੇ, ਇੰਡੀਆ ਵਾਲੇ। ਹੁਣ ਅਸੀਂ ਜਿਹੜਾ ਜਾਂਦੇ ਹਾਂ ਸੌਖੇ ਹੋ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਖਰੀ ਜਿਹੜੀ ਉਹਨਾਂ ਦੀ ਜਿਹੜੀ ਉਮਰ ਸੀ ਜਾਂ ਆਖਰੀ ਉਹਨਾਂ ਦਾ ਟਾਈਮ ਸੀ, ਉੱਥੇ ਬਿਤਾਇਆ, ਉੱਥੇ ਉਹਨਾਂ ਨੇ ਖੇਤੀ ਵੀ ਕੀਤੀ। ਅਸੀਂ ਉਹਨਾਂ ਦੇ ਗੁਰਧਾਮਾਂ ਦੇ ਜਾ ਕੇ ਦਰਸ਼ਨ ਕਰਦੇ ਹਾਂ। ਦੂਜਾ ਚਾਰ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਨਾਇਆ ਤਾਂ ਪ੍ਰਧਾਨ ਮੰਤਰੀ ਜੀ ਆਪ ਨਤਮਸਤਕ ਹੋਏ ਨੇ ਤੇ ਉਹਨਾਂ ਨੇ ਉੱਥੇ ਜਿਹੜਾ ਜੋ ਵੀ ਆ ਸਰਕਾਰ ਵੱਲੋਂ ਫੰਡ ਜਾਰੀ ਕੀਤੇ ਬਣਾਉਣ ਲਈ।
ਪੰਜਾਬ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸ਼ਾਰਟ 'ਚ?
ਪੰਜਾਬ ਲਈ ਅਸੀਂ ਸਾਰੇ ਜੇ ਖਾਸ ਕਰਕੇ ਸਾਡੇ ਸਿੱਖ ਭਰਾਵਾਂ ਨੂੰ, ਖਾਸ ਕਰਕੇ ਸਾਡੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਗੁਆਂਢੀ ਸੂਬਾ ਜਿਹੜਾ ਹੈਗਾ ਹਰਿਆਣਾ, ਜਿੱਥੇ ਤਕਰੀਬਨ ਵੀਹ ਇੱਕੀ ਸਾਲ, ਇੱਕੀਵਾਂ ਸਾਲ ਚੱਲਿਆ, ਹੁਣ ਵੀਹ ਸਾਲ ਹੋ ਗਏ, ਉੱਥੇ ਲਗਾਤਾਰ ਜਿਹੜੀ ਸਰਕਾਰ ਬਣਦੀ ਆ ਰਹੀ ਆ ਉਹ ਸਟੇਟ ਨਾਲ ਤੇ ਸੈਂਟਰ ਨਾਲ ਮਿਲ ਕੇ ਆ ਰਹੀ ਆ। ਡਬਲ ਇੰਜਨ ਦੀ ਸਰਕਾਰ ਲਾ ਲਓ, ਜੇ ਪਹਿਲਾਂ ਕਾਂਗਰਸ ਸੀ ਆ, ਜੇ ਹੁਣ ਗਿਆਰਾਂ ਸਾਲ ਤੋਂ ਜਿਹੜੀ ਆ ਇਹ ਬੀਜੇਪੀ ਨਾਲ ਬਣਦੀ ਆ ਰਹੀ ਆ। ਅਸੀਂ ਪੰਜਾਬ ਵਾਸੀਆਂ ਨੂੰ ਵੀ ਇਹੀ ਕਹਿਣਾ ਚਾਹੁੰਦੇ ਵੀ ਇੱਕ ਵਾਰੀ ਮੌਕਾ ਜ਼ਰੂਰ ਦਿਓ ਪੰਜਾਬ ਵਾਸੀਓ, ਵੀ ਇੱਕ ਵਾਰੀ ਡਬਲ ਇੰਜਨ ਦੀ ਸਰਕਾਰ ਬਣਾਈਏ। ਸਾਡੇ ਹੁਣ ਸਾਢੇ ਤਿੰਨ ਸਾਲ ਹੋ ਗਏ ਝਾੜੂ ਵਾਲੀ ਸਰਕਾਰ ਬਣੀ ਨੂੰ, ਕੋਈ ਕੰਮ ਨਹੀਂ ਹੋਇਆ, ਕੋਈ ਕੰਮ ਉਹ ਜੋ ਗਿਣਾ ਰਹੇ ਨੇ, ਜੋ ਦੱਸ ਰਹੇ ਨੇ, ਕੋਈ ਕੰਮ ਨਹੀਂ ਹੋਇਆ। ਆਪਾਂ ਦੇਖਦੇ ਹਾਂ ਸੜਕਾਂ ਟੁੱਟੀਆਂ ਪਈਆਂ ਨੇ, ਬੁਰਾ ਹਾਲ ਹੋਇਆ ਪਿਆ, ਤੇ ਹੋਰ ਜਿਹੜੇ ਵੀ ਕੰਮ ਨੇ ਅਸੀਂ ਉਹ ਕੰਮਾਂ ਨੂੰ ਨੇਪਰੇ ਚਾੜਨਾ ਚਾਹੁੰਦੇ ਹਾਂ। ਸੈਂਟਰ ਤੋਂ ਅਸੀਂ ਪੂਰੀ ਮਦਦ ਲੈ ਕੇ ਪੰਜਾਬ ਦਾ ਜਿੱਥੇ ਕਿਸਾਨਾਂ ਸਿਰ ਕਰਜ਼ਾ, ਜਿੱਥੇ ਪੰਜਾਬ ਦੇ ਜਿਹੜੇ ਕੰਮ ਰੁਕੇ ਹੋਏ ਨੇ, ਜਿੱਥੇ ਕੋਈ ਵੀ ਚਾਹੇ ਪਾਣੀ ਦਾ ਮੁੱਦਾ, ਚਾਹੇ ਬਿਜਲੀ ਦਾ ਮੁੱਦਾ, ਚਾਹੇ ਹੋਰ ਸਾਡੇ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ, ਅਸੀਂ ਉਹਨੂੰ ਸਿਰੇ ਲਾਉਣਾ ਚਾਹੁੰਦੇ ਹਾਂ। ਇੱਕ ਵਾਰੀ ਜ਼ਰੂਰ ਮੌਕਾ ਦਿਓ ਬੀਜੇਪੀ ਨੂੰ, ਡਬਲ ਇੰਜਨ ਦੀ ਸਰਕਾਰ ਬਣਾਈਏ।
ਇੱਕ ਅੱਜ ਲੁਧਿਆਣੇ 'ਚ ਜਿਮਨੀ ਚੋਣਾਂ ਹੋ ਰਹੀਆਂ ਨੇ ਜੀ, ਉਹਦੇ ਵਿਸ਼ੇ 'ਚ ਕੀ ਕਹੋਗੇ ਜੀ?
ਦੇਖੋ, ਜਿਮਨੀ ਚੋਣ ਸਰਕਾਰ ਦਾ ਤੁਹਾਨੂੰ ਪਤਾ ਹੀ ਹੈ, ਕੱਲ੍ਹ ਕਿੰਨੇ ਟਰੱਕ ਫੜੇ ਨੇ, ਰਾਸ਼ਨਾਂ ਦੇ ਵੀ ਫੜੇ ਨੇ, ਪੈਸੇ ਵੰਡਦੇ ਵੀ ਫੜੇ ਨੇ, ਬਹੁਤ ਧੱਕਾ ਸਰਕਾਰ ਕਰ ਰਹੀ ਆ। ਕਾਂਗਰਸ ਦੇ ਜਿਹੜੇ ਕੈਂਡੀਡੇਟ ਤੇ ਆਸ਼ੂ, ਉਹਨਾਂ ਨਾਲ ਵੀ ਝਗੜਾ ਹੋਇਆ। ਸੋ ਸਾਨੂੰ ਫਿਰ ਵੀ ਉਮੀਦ ਆ ਵੀ ਸਾਡਾ ਜਿਹੜਾ ਕੈਂਡੀਡੇਟ ਆ ਜਿੱਤ ਦੇ ਨੇੜੇ ਆ, ਜਿੱਤ ਵੀ ਸਕਦੇ ਨੇ, ਦੂਜੇ ਨੰਬਰ ਤੇ ਅਸੀਂ ਪੱਕੇ ਆਵਾਂਗੇ ਕਾਂਗਰਸ ਤੋਂ ਅੱਗੇ।
ਧੰਨਵਾਦ।